ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਗੋਲੀਆਂ ਚਲਾਉਂਦੇ ਨੇ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਦੁਕਾਨ ਦੇ ਸ਼ੀਸ਼ੇ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਤਾਂ ਇਹ ਵੀ ਫਿਰੌਤੀ ਨਾਲ ਜੁੜਿਆ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਕੋਲੋਂ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ। ਕੀ ਹੋਇਆ ਕੀ ਸੀ? ਤੁਹਾਨੂੰ ਕਾਲ ਆਈ ਸੀ ਪਹਿਲਾਂ, ਕਿਸੇ ਨੇ ਫਿਰੌਤੀ ਮੰਗੀ ਸੀ?
ਆ ਮੰਗੀ ਫਿਰੌਤੀ।
ਅੱਛਾ ਜੀ।
ਮੈਨੂੰ ਨਹੀਂ ਕਾਲ ਆਈ, ਮੇਰੇ ਬੱਚੇ ਨੂੰ ਕਾਲ ਆਈ ਸੀ।
ਅੱਛਾ ਜੀ, ਕਿੰਨੀ ਮੰਗ ਕੀਤੀ ਸੀ?
ਹਾਂ, ਪੰਜਾਹ ਲੱਖ ਦੀ।
ਸ਼ੁਭੂ ਜੀ, ਇੱਥੇ ਦੁਕਾਨ ਤੇ ਕੋਈ ਬੈਠਾ ਸੀ, ਮੌਜੂਦ ਸੀ ਜਦੋਂ ਗੋਲੀਆਂ ਚੱਲੀਆਂ?
ਆ ਬੇਟਾ ਮੇਰਾ ਸੀਗਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਉਹ ਇੱਥੇ ਬੈਠਾ ਸੀਗਾ, ਉਹ ਗੋਲੀਆਂ ਇੱਧਰ ਮਾਰੀਆਂ ਉਹਨਾਂ ਨੇ।
ਹਾਲਾਤ ਇਸ ਵੇਲੇ ਕਹਿ ਸਕਦੇ ਹਾਂ ਕਿ ਯੂਪੀ ਬਿਹਾਰ ਤੋਂ ਬੱਤਰ ਬਣ ਚੁੱਕੇ ਨੇ। ਸੋ ਫਿਰੌਤੀਆਂ ਦਾ ਦੌਰ ਲਗਾਤਾਰ ਜਾਰੀ ਹੈ। ਕਸਬਾ ਫਤਿਹਾਬਾਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਹ ਚੋਪੜਾ ਖੇਤੀ ਸਟੋਰ ਹੈ, ਜਿੱਥੇ ਕਿ ਗੋਲੀਆਂ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਚਲਾਈਆਂ ਗਈਆਂ ਨੇ ਤੇ ਲਗਾਤਾਰ ਫਿਰੌਤੀਆਂ ਦਾ ਦੌਰ ਪੰਜਾਬ ਦੇ ਵਿੱਚ ਜਾਰੀ ਹੈ। ਸੋ ਅੱਜ ਗਿਆਰਾਂ ਵਜੇ ਦੇ ਕਰੀਬ ਇਸ ਦੁਕਾਨ ਦੇ ਉੱਤੇ ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਗੋਲੀਆਂ ਚਲਾਉਂਦੇ ਨੇ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਦੁਕਾਨ ਦੇ ਸ਼ੀਸ਼ੇ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਤਾਂ ਫਿਲਹਾਲ ਲਗਾਤਾਰ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਜਦ ਫਿਰੌਤੀਆਂ ਨਹੀਂ ਮੰਗੀ ਜਾ ਰਹੀ। ਤਾਂ ਫਿਲਹਾਲ ਪੁਲਿਸ ਵੀ ਇੱਥੇ ਮੌਜੂਦ ਹੈ, ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਤੇ ਗੱਲ ਕਰੀਏ ਤਾਂ ਅੱਜ ਕੱਲ੍ਹ ਕਹਿ ਸਕਦੇ ਹਾਂ ਕਿ ਜਿਹੜਾ ਕੋਈ ਚੰਗਾ ਕਾਰੋਬਾਰ ਕੋਈ ਵਿਅਕਤੀ ਕਰਦਾ ਹੈ ਤਾਂ ਉਸ ਨੂੰ ਫਿਰੌਤੀ ਦੀ ਕਾਲ ਆਉਂਦੀ ਹੈ। ਤਾਂ ਇਹ ਵੀ ਫਿਰੌਤੀ ਨਾਲ ਜੁੜਿਆ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਕੋਲੋਂ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ। ਤਾਂ ਅੱਜ ਇੱਥੇ ਇਹ ਹਾਲਾਤ ਬਣ ਚੁੱਕੇ ਨੇ ਕਿ ਤੁਸੀਂ ਦੇਖ ਰਹੇ ਹੋ ਕਿ ਦੁਕਾਨ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਤੇ ਦੁਕਾਨ ਦਾ ਜਿਹੜਾ ਸ਼ੀਸ਼ਾ ਉਹ ਚਕਨਾਚੂਰ ਹੋ ਚੁੱਕਾ ਹੈ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾਅ ਹੈ। ਤਾਂ ਲੋਕ ਸਹਿਮੇ ਹੋਏ ਨੇ, ਘਬਰਾਏ ਹੋਏ ਨੇ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜਦ ਗੋਲੀਆਂ ਨਹੀਂ ਚੱਲੀਆਂ ਦੁਕਾਨਾਂ ਦੇ ਉੱਤੇ। ਤੋਂ ਲਗਾਤਾਰ ਇਹ ਸਿਲਸਿਲਾ ਜਾਰੀ ਹੈ। ਤਾਂ ਦੁਕਾਨਦਾਰ ਘਬਰਾਏ ਨੇ ਕਿਉਂਕਿ ਆਪਣਾ ਕੰਮਕਾਰ ਰੋਜੀ ਰੋਟੀ ਜਿਹੜੀ ਮਿਹਨਤ ਮਜ਼ਦੂਰੀ ਕਰਕੇ ਚਲਾਉਂਦੇ ਨੇ, ਪਰ ਜਦ ਅਜਿਹੀਆਂ ਕਾਲਾਂ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਹੁੰਦਾ ਹੈ। ਤਾਂ ਬਾਊ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਊ ਜੀ, ਆਪਣੀ ਦੁਕਾਨ ਹੈ ਜੀ? ਹਾਂਜੀ। ਸੋ ਬਾਊ ਜੀ ਭਾਵੁਕ ਨੇ ਕਿਤੇ ਨਾ ਕਿਤੇ, ਕਿਉਂਕਿ ਡਰ ਮਨ ਦੇ ਵਿੱਚ ਹੁੰਦਾ ਹੈ, ਕਿਉਂਕਿ ਰੋਜੀ ਰੋਟੀ ਆਪਣੀ ਕਮਾ ਰਹੇ ਨੇ, ਪਰ ਕਿਤੇ ਨਾ ਕਿਤੇ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਲਗਾਤਾਰ ਪੰਜਾਬ ਦੇ ਵਿੱਚ, ਇੱਕ ਬੰਦਾ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾ ਰਿਹਾ ਹੁੰਦਾ, ਕੀ ਕਹਿਣਾ ਚਾਹੋਗੇ ਬਾਊ ਜੀ ਤੁਸੀਂ, ਕੀ ਕਹਿਣਾ ਚਾਹੋਗੇ?
ਭਾਜੀ ਮਾੜਾ ਕੰਮ ਹੀ ਆਗੇ, ਮਾੜਾ ਕੰਮ। ਵੇਖੋ, ਮਿਹਨਤ ਮਜ਼ਦੂਰੀ ਕਰਨ ਦੇ ਆ ਤੇ ਕੋਈ ਆ ਕੇ ਬਾਹਰੋਂ ਆ ਕੇ ਕੋਈ ਜਾਨਲੇਵਾ ਹਮਲਾ ਹਮਲਾ ਕਰੇ ਤੇ ਇਹ ਤਾਂ ਮਾੜੀ ਗੱਲ ਹੀ ਹੈ, ਬਹੁਤ ਬਹੁਤ ਮਾੜੀ ਗੱਲ ਆ ਭਾਜੀ।
ਅੱਛਾ ਬਾਈ ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ? ਦੋ ਵਿਅਕਤੀ ਸੀਸੀਟੀਵੀ ਦੇ ਵਿੱਚ ਆਉਂਦੇ ਨੇ, ਕਿੰਨੇ ਕੁ ਵਜੇ ਬਾਊ ਜੀ ਦੁਕਾਨ ਖੋਲ੍ਹਦੇ ਨੇ?
ਇਹ ਭਾਜੀ ਗਿਆਰਾਂ ਕੁ ਵਜੇ ਦੀ ਘਟਨਾ ਵਾ।
ਅੱਛਾ ਜੀ।
ਹਾਂਜੀ ਹਾਂਜੀ, ਗਿਆਰਾਂ ਕੁ ਵਜੇ ਦੀ ਘਟਨਾ।
ਅੱਛਾ ਬਾਊ ਜੀ, ਬਾਊ ਜੀ ਕੀ ਹੋਇਆ ਕੀ ਸੀ? ਤੁਹਾਨੂੰ ਕਾਲ ਆਈ ਸੀ ਪਹਿਲਾਂ, ਕਿਸੇ ਨੇ ਫਿਰੌਤੀ ਮੰਗੀ ਸੀ?
ਆ ਮੰਗੀ ਫਿਰੌਤੀ।
ਅੱਛਾ ਜੀ।
ਮੈਨੂੰ ਨਹੀਂ ਕਾਲ ਆਈ, ਮੇਰੇ ਬੱਚੇ ਨੂੰ ਕਾਲ ਆਈ ਸੀ।
ਅੱਛਾ ਜੀ, ਕਿੰਨੀ ਮੰਗ ਕੀਤੀ ਸੀ?
ਹਾਂ, ਪੰਜਾਹ ਲੱਖ ਦੀ।
ਅੱਛਾ ਜੀ, ਉਸ ਤੋਂ ਬਾਅਦ ਤੁਹਾਡੇ ਵੱਲੋਂ ਪੁਲਿਸ ਨੂੰ ਕਿਤੇ ਦਰਖਾਸਤ ਦਿੱਤੀ ਗਈ ਹੋਵੇ ਜਾਂ?
ਦਿੱਤੀ ਬ- ਆਪਣਾ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਸੀ, ਇੱਕ ਸੌ ਦੋ, ਇੱਕ ਸੌ ਬਾਰਾਂ ਹੀ ਨਾ, ਹਾਂਜੀ, ਉੱਥੇ ਫੋਨ ਕੀਤਾ ਸੀ।
ਅੱਛਾ ਹਾਂਜੀ ਜੀ ਜੀ।
ਤੇ ਮੁੜ ਕੇ ਜਿ- ਆਪਣਾ ਮੇਰਾ ਲੜਕਾ ਹੈ, ਉਹ ਉਹ ਤਬੀਅਤ ਖਰਾਬ ਹੋ ਗਈ, ਉਹ ਪੰਦਰਾਂ ਦਿਨ ਘਰ ਹੀ ਰਿਹਾ, ਅੱਜ ਹੀ ਆਇਆ ਤੇ।
ਅੱਛਾ ਜੀ। ਸੋ ਬਾਊ ਜੀ, ਇਹ ਕਿਵੇਂ ਦੇਖਦੇ ਹੋ, ਕਿਉਂਕਿ ਕੰਮਕਾਰ ਮਿਹਨਤ ਮਜ਼ਦੂਰੀ ਕਰ ਰਹੇ ਹੋ?
ਭਾਜੀ, ਅੱਗੇ ਸਾਡੇ ਅਮ, ਆਪਣਾ ਚਾਚੇ ਦੇ ਲ- ਲ- ਮੇਰੇ ਭਤੀਜੇ ਨੂੰ ਆਈ ਆ ਕਾਲ, ਗਨਮੈਨ ਦੇ ਛੱਡਿਆ ਪੁਲਿਸ ਵਾਲਿਆਂ ਨੇ, ਦਸ ਪੰਦਰਾਂ ਦਿਨ ਗਨਮੈਨ ਦੇ ਛੱਡਿਆ, ਮੁੜ ਕੇ ਗਨਮੈਨ ਲੈ ਗਏ ਵਾਪਸ।
ਅੱਛਾ ਜੀ।
ਉਹਨੂੰ ਉਹਨਾਂ ਕੋਲ ਨ- ਨਹੀਂ ਹੈ ਕਿ- ਕਿ- ਕਿੰਨੇ ਕੁ ਕੰਮ ਕਿ- ਕਿੰਨਾ ਕੁ ਆ ਗਏ, ਉਹ ਮੁੜ ਕੇ ਸਾਨੂੰ ਆਉਣੇ ਸ਼ੁਰੂ ਹੋ ਗਏ।
ਅੱਛਾ ਅੱਛਾ ਬਾਊ ਜੀ, ਅੱਜ ਕਿੰਨੇ ਕੁ ਵਜੇ ਤੁਸੀਂ ਦੁਕਾਨ ਖੋਲੀ ਸੀ ਇੱਥੇ ਆਣ ਕੇ?
ਦੁਕਾਨ ਮੈਂ ਹੀ ਖੋਲਦਾ ਰੋਜ਼ ਹੀ।
ਅੱਛਾ ਜੀ।
ਮੈਂ ਤਾਂ ਸਾਢੇ ਸੱਤ ਵਜੇ ਆ ਜਾਂਦਾ ਦੁਕਾਨ ਤੇ।
ਅੱਛਾ ਜੀ।
ਮੈਂ ਮੁੜ ਕੇ ਬੱਚੇ ਆਉਂਦੇ ਦਸ ਦਸ ਵਜੇ ਤੇ ਮੈਂ ਮੁੜ ਕੇ ਘਰ ਚੱਲ ਜਾਣਾ ਵਾ ਨਹਾਉਣ ਨੂੰ, ਤੇ ਮ- ਮਗਰੇ ਮੈਂ ਨਹਾ ਕੇ ਰਿਹਾ ਹਾਂ, ਕੱਪੜੇ ਪਾਉਂਦਿਆਂ ਤੇ ਮੇਰੇ ਟੈਲੀਫੋਨ ਆ ਗਿਆ, ਦਾ ਕੰਮ ਹੋ ਗਿਆ।
ਅੱਛਾ ਜੀ। ਅੱਛਾ ਬਾਊ ਜੀ, ਇੱਥੇ ਦੁਕਾਨ ਤੇ ਕੋਈ ਬੈਠਾ ਸੀ, ਮੌਜੂਦ ਸੀ ਜਦੋਂ ਗੋਲੀਆਂ ਚੱਲੀਆਂ?
ਆ ਬੇਟਾ ਮੇਰਾ ਸੀਗਾ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਉਹ ਇੱਥੇ ਬੈਠਾ ਸੀਗਾ, ਉਹ ਗੋਲੀਆਂ ਇੱਧਰ ਮਾਰੀਆਂ ਉਹਨਾਂ ਨੇ।
ਠੀਕ ਹੈ।
ਉਹ ਸ਼ੀਸ਼ੇ ਕਾਲੇ ਸੀਗੇ, ਉਹਨਾਂ ਨੇ ਕਿਹਾ ਵੀ ਇੱਥੇ ਗੱਦੀ ਤੇ ਬੈਠਾ ਹੋਣਾ ਕੋਈ।
ਬਾਊ ਕੀ ਇਹ ਮੰਗ ਕੀ ਹੈ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਸਰਕਾਰ ਨੂੰ। ਅੱਗੇ ਦਸ ਸਾਲ ਹੀ ਬ- ਬ- ਬਾਹਰ ਦਾ ਆਏ ਹਾਂ ਅੱਤਵਾਦ ਚ, ਮਾੜੀ ਮੋਟੀ ਰੋਟੀ ਖਾਣ ਲੱਗੇ ਹਾਂ, ਕੰਮ ਸ਼ੁਰੂ ਹੋ ਗਿਆ ਸਾਡੇ ਨਾਲ।
ਸੋ ਬਾਊ ਜੀ ਕਿਤੇ ਨਾ ਕਿਤੇ ਇਹ ਨਿਰਾਸ਼ ਵੀ ਨੇ, ਕਿਉਂਕਿ ਕਹਿ ਰਹੇ ਨੇ ਕੰਮਕਾਰ ਰੋਟੀ ਰੋਜੀ ਚ- ਕਰਕੇ ਚਲਾ ਰਹੇ ਹਾਂ, ਪਰ ਕਿਤੇ ਨਾ ਕਿਤੇ ਸਾਨੂੰ ਉਹ ਵੀ ਨਸੀਬ ਨਹੀਂ ਹੋ ਰਹੀ। ਲਗਾਤਾਰ ਫਰੌਤੀਆਂ ਦੇ ਦੌਰ ਨੇ, ਲਗਾਤਾਰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਲੜਕਾ ਜਿਹੜਾ ਉਹ ਦੁਕਾਨ ਤੇ ਬੈਠਾ ਸੀ, ਤਾਂ ਲਗਾਤਾਰ ਇੱਥੇ ਆਣ ਕੇ ਦੋ ਵਿਅਕਤੀਆਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਤਾਂ ਫਿਲਹਾਲ ਐਸਐਸਪੀ ਤਰਨਤਾਰਨ ਵੀ ਮੌਕੇ ਤੇ ਆਏ ਸਨ। ਸੋ ਪੁਲਿਸ ਵੀ ਇੱਥੇ ਫਿਲਹਾਲ ਆ ਚੁੱਕੀ ਹੈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ, ਆਖਿਰ ਕੀ ਕਹਿਣਾ ਚਾਹੁੰਦੇ ਨੇ। ਤਾਂ ਬਾਈ ਜੀ, ਹਾਂਜੀ ਸਰ, ਕੀ ਕਹੋਗੇ, ਕੋਈ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਅਸੀਂ ਹਾਂ ਕੇਸ ਰਜਿਸਟਰ ਕਰ ਰਹੇ ਹਾਂ, ਉਹਨੂੰ ਸਾਰਾ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ। ਉਹਨੇ ਇਹ ਬਿਆਨ ਲਿਖਣ ਲੱਗਾ ਜੀ, ਮੈਂ ਇਹਨਾਂ ਦੇ ਬਿਆਨ ਲਿਖ ਪਰਚਾ ਦਰਜ ਕਰਨੇ ਆ, ਉਸ ਤੋਂ ਬਾਅਦ ਅਗਲੀ ਜੋ ਕਾਰਵਾਈ ਹੋਏਗੀ ਦੇਖਾਂਗੇ।
ਕਿਤੇ ਨਾ ਕਿਤੇ ਨਾਰਾਜ਼ ਨੇ ਲੋਕ, ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਫਿਰੌਤੀ ਆਈ ਸੀ, ਗਨਮੈਨ ਦਿੱਤਾ ਸੀ, ਫਿਰ ਵਾਪਸ ਲੈ ਲਿਆ ਜੀ।
ਇਹ ਤਾਂ ਅਫਸਰ ਦੱਸ ਸਕਦੇ ਜੀ, ਗਨਮੈਨ ਵਾਪਸ ਲੈਣ ਬਾਰੇ ਤਾਂ ਅਫਸਰ ਇਲੈਕਸ਼ਨ ਕਰਕੇ ਵਾਪਸ ਲਏ ਸੀ, ਹੁਣ ਇਹ ਅਫਸਰ ਦੱਸ ਸਕਦੇ ਜੀ ਬਾਕੀ ਕਿ ਕਿਉਂ ਲਏ ਜੀ।
ਸੋ ਤੁਹਾਡੇ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾਏਗੀ ਫਿਰ ਹੁਣੇ?
ਹਾਂ, ਬਿਲਕੁਲ ਜੀ, ਬਿਲਕੁਲ, ਉਹਦੀ ਅਸੀਂ ਜਾਂਚ ਕਰ ਰਹੇ ਹਾਂ ਜੀ, ਹੁਣ ਡੂੰਘਾਈ ਨਾਲ ਜਾ ਰਹੇ ਹਾਂ ਜੀ, ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ ਜੀ।
ਸੋ ਪੁਲਿਸ ਮੁਲਾਜ਼ਮ ਨੇ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਸੀਸੀਟੀਵੀ ਖੰਗਾਲ ਕੇ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਤੇ ਜਲਦ ਇਹਨਾਂ ਜਿਹੜੇ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਜਿਹੜੀ ਪੁਲਿਸ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਕਦ ਤੱਕ ਇਹਨਾਂ ਹਮਲਾਵਰਾਂ ਨੂੰ ਪੁਲਿਸ ਗ੍ਰਿਫਤਾਰ ਕਰ ਪਾਏਗੀ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, punjabi lok channel, ਫਤਿਹਾਬਾਦ।
ਹਾਂਜੀ, ਅ, ਇੱਥੇ ਅੱਜ ਜਿਹੜਾ ਹੈਗਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅ, ਫਤਿਹਾਬਾਦ ਮਾਰਕੀਟ 'ਚ ਇੱਕ ਸ਼ਾਪ 'ਚ, ਸ਼ਾਪ ਦੇ ਬਾਹਰ ਅ, ਤਿੰਨ ਬੁਲਟ ਰਾਉਂਡਸ ਫਾਇਰ ਕੀਤੇ ਗਏ ਹੈਗੇ ਤੇ ਆ ਖੇਤੀਬਾੜੀ ਖੇਤੀ ਸ਼ਾਪ ਨਾਮ ਤੋਂ ਇੱਕ ਸ਼ਾਪ ਹੈਗੀ ਤੇ ਇਹਦੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀਗੇ ਤੇ ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ, ਉਹਦੇ ਸੰਬੰਧ 'ਚ ਇੱਕ ਐਕਸਟੋਰਸ਼ਨ ਕਾਲ ਆਈ ਸੀ, ਜਿਹਦੇ ਰੈਫਰੈਂਸ 'ਚ ਆ ਫਾਇਰਿੰਗ ਕੀਤੀ ਗਈ ਹੈਗੀ। ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪਹੁੰਚੀਆਂ ਹੈਗੀਆਂ ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਤੇ ਇਸ ਜਿਹੜੇ ਜਿਹੜਾ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ ਹੈਗਾ, ਉਹਨਾਂ ਨੂੰ ਜਲਦੀ ਰਾਉਂਡ ਅਪ ਕਰਕੇ ਤੇ ਨੈਸੈਸਰੀ ਲੀਗਲ ਐਕਸ਼ਨ, ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਤੇ ਫਰਦਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਸਰ, ਇੱਕ ਪਬਲਿਕ ਦੀ ਮੰਗ ਹੈਗੀ ਕਿ ਪੀਸੀਆਰ ਇੱਥੇ ਨਹੀਂ ਹੈਗਾ।
ਪੀਸੀਆਰ ਜਿਹੜਾ ਮੋਬਾਈਲ ਹੈਗਾ, ਉਹਦੀ ਇੱਥੇ ਜਿਹੜੇ ਰਾਉਂਡਸ ਹੈਗੇ ਆ, ਹੋਲਟਿੰਗ ਪੁਆਇੰਟ ਹੈਗੇ, ਉਹ ਮੇਰਾ ਡਿਸਕਸ ਹੋ ਗਿਆ ਐਸਐਚਓ ਨਾਲ ਤੇ ਉਹ ਇੱਥੇ ਅ, ਜ਼ਿਆਦਾ ਉਹਦੀ ਵਿਜ਼ਿਬਿਲਿਟੀ ਹੋਏਗੀ। ਐਟ the same time ਇੱਥੇ ਨਾਕਾਬੰਦੀ ਵਾਸਤੇ ਵੀ ਅ, ਜਿਹੜਾ ਹੈਗਾ ਉਹ ਵੀ ਅ, ਇੱਥੇ ਵਧਾਈ ਜਾਏਗੀ। ਇੱਕ ਇਸ਼ੂ ਜਿਹੜਾ ਆ ਰਿਹਾ ਹੈਗਾ, ਉਹ ਹੈਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਕਾਫੀ ਲੋਕ ਮਫਲਰ ਬੰਨ੍ਹ ਕੇ ਜਾਂ ਮੂੰਹ ਬੰਨ੍ਹ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈਗੀ। At the same time C C T V ਕੈਮਰਿਆਂ ਦੀ ਜਿਹੜੀ ਹੈਗੀ, ਉਹ ਜਿੱਦਾਂ ਹੁਣ ਇੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਸ਼ਾਪ ਤੇ ਤਾਂ ਲੱਗੇ ਹੋਏ ਹੈਗੇ, ਬਟ ਆਸ-ਪਾਸ ਦੇ ਏਰੀਆ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਤੇ ਸੀਸੀਟੀਵੀ ਕੈਮਰਾ ਸਾਰੇ ਹੀ ਸ਼ਾਪਕੀਪਰਸ ਵੱਲੋਂ ਲਗਾਏ ਜਾਣ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈਗੀ, ਉਹ ਵੀ ਅਸੀਂ ਕਰਾਵਾਂਗੇ। ਇਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ, ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖਤ ਕਾਨੂੰਨੀ ਕਾਰਵਾਈ ਕਰੇਗੀ। ਇਸ਼ੂ ਜਿਹੜਾ ਆ ਰਿਹਾ ਹੈਗਾ, ਉਹ ਹੈਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਕਾਫੀ ਲੋਕ ਮਫਲਰ ਬੰਨ੍ਹ ਕੇ ਜਾਂ ਮੂੰਹ ਬੰਨ੍ਹ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈਗੀ। At the same time C C T V ਕੈਮਰਿਆਂ ਦੀ ਜਿਹੜੀ ਹੈਗੀ, ਉਹ ਜਿੱਦਾਂ ਹੁਣ ਇੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਸ਼ਾਪ ਤੇ ਤਾਂ ਲੱਗੇ ਹੋਏ ਹੈਗੇ, ਬਟ ਆਸ-ਪਾਸ ਦੇ ਏਰੀਆ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਤੇ ਸੀਸੀਟੀਵੀ ਕੈਮਰਾ ਸਾਰੇ ਹੀ ਸ਼ਾਪਕੀਪਰਸ ਵੱਲੋਂ ਲਗਾਏ ਜਾਣ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈਗੀ, ਉਹ ਵੀ ਅਸੀਂ ਕਰਾਵਾਂਗੇ। ਇਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ, ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖਤ ਕਾਨੂੰਨੀ ਕਾਰਵਾਈ ਕਰੇਗੀ।